ਵੀ ਜਦੋਂ ਇੱਥੇ ਆ ਕੇ ਹੱਥ ਪਾਉਣਾ, ਚਪੇੜੇ ਕਰੇਗਾ ਨਾ ਪੁੱਛੋ ਜਪਜੀ ਸਾਹਿਬ ਪੜ੍ਹਦੇ ਪੜੋ ਠੀਕ ਕਰੋ, ਕਰੋ ਤਾਂ ਸਹੀ ਇੱਧਰ। ਤੇ ਮੇਰਾ ਸਤਿਗੁਰੂ ਕਰੇਗਾ, ਫਿਰ ਕਾਰਜ ਰਾਜ ਕਰੇਗਾ ਦੇਵ। ਫਿਰ ਰਾਸ ਹੁੰਦੇ ਆ। ਸਤਿਗੁਰੂ ਅੱਗੇ ਅਰਦਾਸ ਕਰਨੀ ਹੈ, ਸਤਿਗੁਰੂ ਸਾਡੇ ਪਰਿਵਾਰਾਂ ਵਿੱਚ ਨਿਤਨੇਮ ਬਾਣੀ ਆਏ। ਜਦੋਂ ਅਸੀਂ ਬਾਣੀ ਨਾਲ ਜੁੜਾਂਗੇ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇਗਾ, ਰਹਿਮਤਾਂ ਕਰੇਗਾ।
ਉਹਨਾਂ ਨੂੰ ਸਹੁੰ ਵੀ ਚੁੱਕਣ ਦਿਆਂਗੇ, ਉਹਨਾਂ ਨੂੰ ਸੇਵਾ ਦਾ ਮੌਕਾ ਵੀ ਨਹੀਂ ਦਿਆਂਗੇ। ਪਰ ਅੱਜ ਤਖਤ ਸ਼੍ਰੀ ਦਮਦਮਾ, ਮਾਫ ਕਰਨਾ, ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਜਿਨ੍ਹਾਂ ਨੂੰ ਥਾਪਿਆ ਗਿਆ ਹੈ, ਉਹਨਾਂ ਨੇ ਸੇਵਾ ਵੀ ਆਪਣੀ ਅੱਜ ਸੰਭਾਲ ਲਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੀ ਕੌਮ ਦਾ ਦੁਖਾਂਤ ਹੈ। ਅੱਜ ਮੇਰੇ ਪੰਥਕ ਪਰਿਵਾਰ ਦੇ ਅੰਦਰ ਜੋ ਇਕਸੁਰਤਾ ਇਕਸਾਰਤਾ ਚਾਹੀਦੀ ਹੈ, ਉਹ ਪਿਛਲੇ ਲੰਮੇ ਸਮੇਂ ਤੋਂ ਅਸੀਂ ਆਪ ਹੀ ਤੋੜ ਕੇ ਬੈਠੇ ਹਾਂ ਤੇ ਤੋੜੇ ਵੀ ਉਹਨਾਂ ਨੇ ਜਿਨ੍ਹਾਂ ਕੋਲ ਪ੍ਰਬੰਧ ਹੈ। ਭਾਵੇਂ ਸ਼੍ਰੋਮਣੀ ਕਮੇਟੀ ਦਾ ਸਾਡਾ ਵਰਤਮਾਨ ਸਮੇਂ ਦਾ ਪ੍ਰਬੰਧ ਹੈ, ਚਾਹੇ ਬਾਦਲ ਦਲ ਜਿਹੜਾ ਹੈ ਉਹਦਾ, ਕਿਉਂਕਿ ਬਹੁਤ ਮੈਂਬਰ ਉਹਨਾਂ ਦੇ ਨੇ, ਉਹਨਾਂ ਵੱਲੋਂ ਸਭ ਕੁਝ ਤਹਿਸ ਨਹਿਸ ਕੀਤਾ ਜਾ ਰਿਹਾ ਹੈ। ਇਹਦੇ ਦੋਸ਼ੀ ਪ੍ਰਮੁੱਖ ਤੌਰ ਤੇ ਬਾਦਲ ਦੜਾ ਧੜਾ ਹੈ ਤੇ ਵਰਤਮਾਨ ਸਮੇਂ ਦਾ ਸ਼੍ਰੋਮਣੀ ਕਮੇਟੀ ਦਾ ਨਖਾਸ ਪ੍ਰਬੰਧ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਜ਼ਿੰਮੇਵਾਰ ਹੈ, ਜਿਨ੍ਹਾਂ ਨੇ ਬਿਨਾਂ ਸੋਚੇ ਤੇ ਸਮਝੇ ਇਸ ਤਰ੍ਹਾਂ ਦੇ ਪੈਤੜੇ ਲੈ ਕੇ ਮੇਰੀ ਕੌਮ ਨੂੰ ਨਵੇਂ ਇਮਤਿਹਾਨ ਵਿੱਚ ਪਾਈ ਜਾ ਰਹੀ ਹੈ। ਇਹ ਅਜੇ ਦੇ ਭਾਈ ਹਰਪ੍ਰੀਤ ਸਿੰਘ ਵਾਲਾ ਨਿਰਣਾ ਜਿਹੜਾ ਸੀ, ਉਹਦੀ ਗੱਲ ਮੱਠੀ ਨਹੀਂ ਸੀ ਪਈ। ਇਹਨਾਂ ਨਵਾਂ ਜਿਹੜਾ ਨਵੀਂ ਨਿਯੁਕਤੀ ਕਰਕੇ ਬਿਨਾਂ ਕਿਸੇ ਨੂੰ ਪੁੱਛੇ ਦੱਸੇ ਤੇ ਜਿਵੇਂ ਕੀਤਾ, ਇਹ ਨਵਾਂ ਇੱਕ ਦੁਖਦਾਈ ਪੱਖ ਸਾਡੇ ਸਾਰਿਆਂ ਸਾਹਮਣੇ ਆਇਆ, ਜਿਹਨੇ ਕੌਮ ਨੂੰ ਹਲੂਣਾ ਦੇ ਕੇ ਰੱਖ ਦਿੱਤਾ। ਫਿਰ ਜਿਹੜੀ ਅੱਜ ਸੇਵਾ ਸੰਭਾਲਣ ਦੀ ਜਿਹੜਾ ਢੰਗ ਤਰੀਕਾ ਅਪਣਾਇਆ ਗਿਆ, ਇਹ ਮੇਰੀ ਪੰਥ ਦੀ ਮਰਜ਼ਾਦਾ ਦੇ ਹਾਣ ਦਾ ਨਹੀਂ ਹੈ। ਇਹ ਬਲਕਿ ਕੌਮ ਨੇ ਤਖਤ ਦਾ ਜਥੇਦਾਰ ਬਣਨਾ, ਪੰਥ ਵਿੱਚ ਵਿਚਰਨਾ, ਤੇ ਜੇ ਪੰਥ ਦੇ ਚੋਰੀ ਸੇਵਾਵਾਂ ਦਿੱਤੀਆਂ ਜਾਣ, ਸੰਸਥਾਵਾਂ ਦੀ ਨੁਮਾਇੰਦਗੀ ਦੀ ਗੈਰ ਹਾਜ਼ਰੀ 'ਚ ਕੰਮ ਕੀਤਾ ਜਾਏ, ਇਹ ਤੋਂ ਵੱਧ ਮੇਰੇ ਪੰਥ ਨੂੰ ਹੋਰ ਕਿਹੜੀ ਨਮੋਸ਼ੀ 'ਚ ਗੁਜ਼ਰਨਾ ਪਏਗਾ। ਮੈਨੂੰ ਆਪਣੇ ਆਪ ਤੇ ਦੁੱਖ ਹੁੰਦਾ ਹੈ ਕਿ ਅੱਜ ਅਸੀਂ ਉਸ ਪੰਥ ਵਿੱਚ ਇਹ ਨਿਗਾਰ ਦੇਖ ਰਹੇ ਹਾਂ ਜਿਹਨੂੰ ਅਸੀਂ ਆਪ ਸੇਵਾਵਾਂ ਕਰਦਿਆਂ ਕਰਦਿਆਂ ਬੜੀ ਮਾਣ ਤਾਣ ਨਾਲ ਅਸੀਂ ਦੇਖਿਆ। ਦਾਸ ਨੂੰ ਤਖਤ ਦੀ ਸੇਵਾ ਕਰਦੇ ਹਾਂ ਉੱਨੀ ਸੌ ਅਠਾਸੀ ਤੋਂ ਲਗਾਤਾਰ ਦਾਸ ਇਹਨਾਂ ਸੇਵਾਵਾਂ ਨਾਲ ਜੁੜਿਆ ਹੋਇਆ ਹੈ। ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦਾਸ ਇੱਥੇ ਹਟਗੰਥੀ ਰਿਹਾ। ਉਹਨਾਂ ਹਾਲਾਤਾਂ 'ਚ ਜਦੋਂ ਇੱਥੇ ਖਾੜਕੂਵਾਦ ਦਾ ਬਹੁਤ ਜਾਂ ਭਰਵਾਂ ਜਿਹੜਾ ਮਾਹੌਲ ਹੁੰਦਾ ਸੀ, ਉਸ ਤੋਂ ਬਾਅਦ ਦਮਦਮਾ ਸਾਹਿਬ ਅੱਠ ਸਾਲ ਅਸੀਂ ਸੇਵਾ ਕੀਤੀ ਹੈ। ਪਰ ਅੱਜ ਦਾ ਜਿਹੜਾ ਦੌਰ ਹੈ, ਅੱਤ ਸਾਡੇ ਲਈ ਪੀੜਾਜਨਕ ਦੌਰ, ਉਸ ਨੂੰ ਗੁਜ਼ਰਨਾ ਪਿਆ।
ਸਿੰਘ ਸਾਹਿਬ, ਤੁਸੀਂ ਉਸ ਦੌਰ ਦੀ ਗੱਲ ਕਰਦੇ ਹੋ, ਤੁਸੀਂ ਉਸ ਦੌਰ ਦੇ ਵਿੱਚ ਸੇਵਾ ਵੀ ਨਿਭਾਈ ਹੈ, ਸੇਵਾ ਕਰਦੇ ਵੀ ਰਹੇ ਹੋ। ਉਦੋਂ ਤੇ ਉਸ ਦੌਰ ਦੇ ਵਿੱਚ ਤੇ ਹੁਣ ਦੇ ਦੌਰ ਦੇ ਵਿੱਚ ਕੀ ਅੰਤਰ ਵੇਖੇ ਦੇ ਤੁਸੀਂ? ਹੁਣ ਕੀ ਫਰਕ ਪੈ ਗਿਆ, ਕਿ ਨਿਗਾਰ ਆਇਆ ਕਿ ਉਸ ਵੀ ਵੜਦੇ ਜਾ ਰਹੇ ਉਹਦੇ ਵਿੱਚ?
ਉਹ ਕਹਿੰਦੇ ਉਸ ਸਮੇਂ ਸਾਡੇ ਕੋਲ ਕੀ ਸੀ, ਜਿਹੜਾ ਪ੍ਰਬੰਧਕੀ ਪੱਖ ਸੀ ਦਾ ਜੋ ਸ਼੍ਰੋਮਣੀ ਕਮੇਟੀ ਦਾ ਸੀ, ਉਹ ਜਥੇਦਾਰ ਗੁਰਚਰਨ ਸਿੰਘ ਚੌੜਾ ਜਿਹੜੇ ਸਨ ਇੱਕ ਪ੍ਰਵਾਨਿਕ ਸ਼ਖਸੀਅਤ ਸਨ। ਉਹਨਾਂ ਦੇ ਕੋਲ ਪੰਥ ਦੀ ਪੀੜਾ ਸੀ, ਪੰਥ ਦੇ ਦਰਦ ਦਾ ਅਹਿਸਾਸ ਸੀ। ਉਹ ਬੰਦੇ ਨੂੰ ਪੜ੍ਹ ਲੈਂਦੇ ਸਨ, ਹਾਲਾਤਾਂ ਨੂੰ ਪੜ੍ਹ ਲੈਂਦੇ ਸਨ ਤੇ ਮੌਕੇ ਦੀ ਸ਼ਨਾਖਤ ਮੁਤਾਬਕ ਉਹ ਆਪਣੇ ਆਪ ਨੂੰ ਸੱਜੇ ਖੱਬੇ ਕਰਕੇ ਉਹ ਜਿਹੜੇ ਵੱਡੇ ਵਿਵਾਦ ਸਨ ਉਹਨਾਂ ਤੋਂ ਕੌਮ ਨੂੰ ਬਚਾ ਲਿਆ ਕਰਦੇ ਸਨ। ਪਰ ਹੁਣ ਜਾਪਦਾ ਹੈ ਕਿ ਉਸ ਬੁੱਧੀ ਦੇ ਉਹਨੀ ਕਾਬਲੀਅਤ ਵਾਲੇ ਸਾਡੇ ਕੋਲ ਪ੍ਰਬੰਧਕੀ ਜਮਾਤ ਹੀ ਨਹੀਂ ਰਹੀ, ਜਿਨ੍ਹਾਂ ਦੀ ਵਜ੍ਹਾ ਕਰਕੇ ਸਾਨੂੰ ਹਾਸੋਹੀਣੀ ਅਵਸਥਾ ਵਿੱਚ ਗੁਜ਼ਰਨਾ ਪੈ ਰਿਹਾ।
ਇੱਕ ਧੜਾ, ਇੱਕ ਇੱਕ ਪਰਿਵਾਰ ਦਾ ਪੂਰਾ ਇਸ ਵੇਲੇ ਰਾਜ ਹੈ ਕਹਿ ਸਕਦੇ ਹਾਂ, ਸਮਰਾਜ ਮੈਂ ਮੈਂ ਸ਼ਬਦਾਂ 'ਚ ਕਹਾਂਗਾ, ਉਹਨਾਂ ਦਾ ਸਮਰਾਜ ਹੈ। ਹਰ ਇੱਕ ਸ਼੍ਰੋਮਣੀ ਕਮੇਟੀ ਦਾ ਮੈਂਬਰ ਉਹਨਾਂ ਦੀ ਜਮਾਤ ਦਾ ਹੈ, ਉਹਨਾਂ ਵੱਲੋਂ ਹੀ ਪ੍ਰਧਾਨ ਥਾਪਿਆ ਜਾਂਦਾ ਹੈ ਕਿਹਨੂੰ ਸੇਵਾ ਦੇਣੀ ਹੈ ਇੱਕ ਸਾਲ ਲਈ, ਉਹ ਆਪਣਾ ਹੀ ਚਹੇਤਾ ਬੰਦਾ ਉੱਥੇ ਲਗਾਇਆ ਜਾਂਦਾ ਹੈ, ਉਹਨਾਂ ਵੱਲੋਂ ਹੀ ਫੈਸਲੇ ਲਏ ਜਾਂਦੇ ਨੇ। ਆਹ ਜਿਹੜਾ ਮੌਜੂਦਾ ਘਟਨਾਕ੍ਰਮ ਵਾਪਰਿਆ ਹੈ, ਇਹ ਵੀ ਇੱਕ ਦੇਣ ਹੈ ਉਹਨਾਂ ਦੀ, ਕਿਉਂਕਿ ਦੋ ਦਸੰਬਰ ਨੂੰ ਬੜੇ ਕੜੇ ਸ਼ਬਦ ਸ਼੍ਰੀ ਅਕਾਲ ਤਖਤ ਦੀ ਫਸੀਲ ਤੋਂ ਯੂਜ਼ ਕੀਤੇ ਗਏ ਸੀਗੇ ਐਜ਼ ਏ ਕੌਮ ਦੇ ਜਥੇਦਾਰ। ਉਹ ਜਾਇਜ਼ ਸੀਗੇ, ਪਰ ਸ਼ਾਇਦ ਉਹਨਾਂ ਨੂੰ ਪਸੰਦ ਨਹੀਂ ਆਏ, ਵਾਰੀ-ਵਾਰੀ ਕਰਕੇ ਲਾਂਭੇ ਕਰ ਦਿੱਤਾ। ਕੀ ਸੁਨੇਹਾ ਕੀ ਦਿੱਤਾ ਉਹਨਾਂ ਨੇ?
ਸੁਨੇਹਾ ਦਿੱਤਾ ਜੀ, ਅਸੀਂ ਲੋਕਾਂ ਦੀ ਅੱਖਾਂ 'ਚ ਪੋ ਘੱਟਾ ਪਾਉਣ ਵਾਸਤੇ ਇਹ ਕਹਿੰਦੇ ਕਿ ਅਸੀਂ ਪੰਥਕ ਹਾਂ, ਅਸੀਂ ਪੰਥਕ ਨਹੀਂ। ਇਹਨਾਂ ਨੇ ਸਾਬਤ ਕਰ ਦਿੱਤਾ ਕਿ ਇਹ ਤਖਤ ਦੀ ਮਾਣ ਮਰਜ਼ਾਦਾ ਦੇ ਖਿਲਾਫ ਨੇ, ਵਿਰੋਧ ਵਿੱਚ ਨੇ। ਇਹਨਾਂ ਨੇ ਨਾ ਕੇਵਲ ਜਥੇਦਾਰ ਨਾਲ ਅਪਮਾਨ ਕੀਤਾ ਹੈ, ਇਹਨਾਂ ਨੇ ਅਕਾਲ ਤਖਤ ਦੇ ਦਾ ਵੀ ਅਪਮਾਨ ਕੀਤਾ ਹੈ, ਜਦੋਂ ਉਹਨਾਂ ਫੈਸਲਿਆਂ ਨੂੰ ਮੰਨਣ ਤੋਂ ਆਨਾਕਾਨੀ ਕਰਕੇ ਅੱਜ ਵਾਲੇ ਹਾਲਾਤਾਂ ਨੂੰ ਸਿਰਜਿਆ। ਅਸੀਂ ਇਸ ਲਈ ਅਰਦਾਸ ਅੱਜ ਕਰਨ ਵਾਸਤੇ ਆਏ ਹਾਂ ਕਿ ਇਹੋ ਜਿਹੇ ਹਾਲਾਤ ਦੁਬਾਰਾ ਨਾ ਪੈਦਾ ਹੋਣ। ਅਕਾਲ ਤਖਤ ਦਾ ਪ੍ਰਬੰਧ ਜਿਹੜਾ ਹੈ ਉਹ ਸ਼੍ਰੋਮਣੀ ਕਮੇਟੀ ਦੇ ਧੜੇ ਕੋਲ ਨਾ ਰਹਿ ਕੇ ਪੂਰੇ ਪੰਥ ਦੇ ਹੱਥਾਂ ਵਿੱਚ ਜਾਵੇ, ਇਹੀ ਅਸੀਂ ਅਰਦਾਸ ਕੀਤੀ ਹੈ। ਜਥੇਦਾਰਾਂ ਦੇ ਵਾਸਤੇ ਉਹਨਾਂ ਦੀਆਂ ਸੇਵਾਵਾਂ ਲੈਣ ਦੇ ਲਈ, ਅਧਿਕਾਰ ਖੇਤਰ ਦੇਣ ਦੇ ਲਈ, ਉਹਨਾਂ ਨੂੰ ਸੇਵਾ ਮੁਕਤ ਕਰਨ ਦੇ ਲਈ ਕੋਈ ਪ੍ਰਬੰਧ ਬਣਨਾ ਚਾਹੀਦਾ ਹੈ, ਜਿਸ ਪ੍ਰਬੰਧ ਰਾਹੀਂ ਮਾਣ ਸਨਮਾਨ ਨਾਲ ਹਰ ਵਿਅਕਤੀ ਆ ਕੇ ਸੇਵਾ ਕਰੇ ਤੇ ਕੌਮ ਦੇ ਲਈ ਆਪਣੀਆਂ ਭਾਵਨਾਵਾਂ ਦੀ ਤਰਜਮਾਨੀ ਕਰੇ।
ਤੁਸੀਂ ਪ੍ਰਬੰਧ ਬਦਲ ਕੇ ਅਰਦਾਸ ਕੀਤੀ ਹੈ ਕਿ ਇਹ ਪ੍ਰਬੰਧ ਬਦਲੇ ਜਾਣ ਤੇ ਨਿਯਮ ਬਦਲੇ ਜਾਣ, ਜਥੇਦਾਰ ਸਾਹਿਬ ਨੂੰ ਉਸ ਤਰ੍ਹਾਂ ਨਿਯੁਕਤੀ ਮਿਲੇ ਜਿਸ ਤਰ੍ਹਾਂ ਕੌਮ ਚਾਹੁੰਦੀ ਹੈ, ਪਰ ਇਹ ਫੈਸਲਾ ਅੱਜ ਦਾ ਨਹੀਂ ਹੈ। ਕਈ ਜਥੇਦਾਰ, ਮੈਂ ਆਪਣੀ ਆਪਣੀ ਹੋਂਦ ਦੇ ਵਿੱਚ ਵੇਖੇ ਨੇ, ਕਈ ਜਥੇਦਾਰ ਇਸ ਤਰ੍ਹਾਂ ਹੀ ਬਦਲੇ ਜਾਂਦੇ ਨੇ। ਸਵੇਰੇ ਕਾਰ ਤੇ ਆਉਂਦੇ ਨੇ ਤੇ ਵਾਪਸ ਜਾਂਦੇ ਤੇ ਅਖਬਾਰ ਤੇ ਹੁੰਦੇ ਨੇ ਕਿ ਜਥੇਦਾਰ ਬਦਲੇ ਗਏ ਨੇ। ਕਿਆ ਇਹ ਨਿਯਮ ਐਸੇ ਤਰ੍ਹਾਂ ਹੀ ਚੱਲਦੇ ਰਹਿਣਗੇ? ਤੁਸੀਂ ਤਾਂ ਅਰਦਾਸ ਕੀਤੀ ਹੈ, ਮਗਰ ਕਿੱਥੇ ਨਤੀਜਾ ਕਿੱਥੇ ਹੈ ਹਜੇ ਤੱਕ? ਹਜੇ ਫਿਰ ਸਾਰੀ ਸਾਡੀ ਅਰਦਾਸ ਉੱਥੇ ਹੀ ਰਹਿ ਗਈ, ਜਥੇਦਾਰ ਸਾਹਿਬ ਸੇਵਾ ਕਰਨੀ ਸ਼ੁਰੂ ਹੋ ਗਈ।
ਨਹੀਂ ਕੋਈ ਐਸੀ ਸਾਡਾ ਆਪਣੀ ਭਾਵਨਾਵਾਂ ਨੇ, ਪਰ ਕੋਈ ਵੀ ਯਤਨ ਜਿਹੜੇ ਰੰਭੇ ਜਾਂਦੇ ਆ ਨਾ, ਅਸੀਂ ਉਹਨੂੰ ਵਿਚਕਾਰ ਛੱਡਣਾ ਨਹੀਂ ਚਾਹ ਰਹੇ।
ਹੂੰ
ਜਦੋਂ ਅਸੀਂ ਪੰਥਕ ਤਾਲਮੇਲ ਸੰਗਠਨ ਵੱਲੋਂ ਅਸੀਂ ਆਪਣੇ ਪੰਥਕ ਸਰੋਕਾਰ ਜਾਰੀ ਕੀਤੇ ਹੋਏ ਨੇ, ਉਹਨਾਂ ਉਹਨਾਂ ਵਿੱਚ ਅਸੀਂ ਅਕਾਲ ਤਖਤ ਦੀ ਪ੍ਰਭੂ ਸੱਤਾ ਦੇ ਪ੍ਰਬੰਧ ਦੀ ਗੱਲ ਕੀਤੀ ਹੋਈ ਹੈ। ਸ਼੍ਰੋਮਣੀ ਕਮੇਟੀ ਦੇ ਜਿਹੜਾ ਸਾਡਾ ਵਰਤਮਾਨ ਸਾਡੇ ਕੋਲ ਵਿਧੀ ਵਿਧਾਨ ਹੈ, ਇਹਦੇ ਵਿੱਚ ਤਬਦੀਲੀਆਂ ਦੀ ਲੋੜ ਵਾਸਤੇ ਅਸੀਂ ਗੱਲ ਕਰ ਰਹੇ ਹਾਂ। ਅਸੀਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਜੋ ਬਦਲਾਅ ਦੇ ਲਈ ਜੋ ਸਾਨੂੰ ਸਿਧਾਂਤਕ ਤੌਰ ਤੇ ਕੰਮ ਕਰਨਾ ਚਾਹੀਦਾ ਹੈ, ਅਸੀਂ ਉਹਦੇ ਉੱਤੇ ਆਪਣੇ ਆਪ ਨੂੰ ਪੂਰਾ ਸਮਰਪਿਤ ਕੀਤਾ ਹੋਇਆ ਹੈ ਤੇ ਅਸੀਂ ਪੂਰੀ ਤਰ੍ਹਾਂ ਆਸਵੰਦ ਹਾਂ ਕਿ ਕੌਮ ਬਹੁਤ ਥੋੜ੍ਹੇ ਅਰਸੇ ਦੇ ਬਾਅਦ ਇੱਥੋਂ ਦਾ ਪ੍ਰਬੰਧ ਪੰਥਕ ਮਰਜ਼ੀ ਦੀ ਇੱਛਾ ਵਾਲਾ ਪ੍ਰਬੰਧ ਜਿਹੜਾ ਹੈ ਉਹ ਦੇਖੇਗੇ। ਸਾਨੂੰ ਇਹਨਾਂ ਦੇ ਜਿਹੜੀਆਂ ਕਰਤੂਤਾਂ ਨਾਲ ਨਾ ਅਸੀਂ ਟੁੱਟਦੇ ਹਾਂ, ਨਾ ਨਿਰਾਸ਼ ਹੁੰਦੇ ਹਾਂ, ਆਪਣੀ ਭਾਵਨਾਵਾਂ ਦਾ ਪ੍ਰਗਟਾਵਾ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦਾ ਇੰਤਜ਼ਾਰ ਵਿੱਚ ਵੀ ਲੱਗੇ ਹੋਏ ਹਾਂ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ ਵਿੱਚ ਵੀ ਲੱਗੇ ਹੋਏ ਹਾਂ।
ਸ਼ੁਕਰੀਆ ਸਿੰਘ ਸਾਹਿਬ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਜੋ ਅ, ਹਾਲਾਤ ਬਣੇ ਨੇ, ਅੱਜ ਤੁਸੀਂ ਕਈ ਪੰਥ ਇਕੱਠੇ ਹੋ ਕੇ ਦਲ ਦੇ ਉਹ ਜਿਹੜੇ ਇੱਥੇ ਆਏ ਨੇ, ਸ੍ਰੀ ਅਕਾਲ ਤਖਤ ਸਾਹਿਬ ਅਰਦਾਸ ਕੀਤੀ ਗਈ ਹੈ। ਕਿਹੜੇ ਕਿਹੜੇ ਪੰਥ ਦੇ ਦਲ ਜਿਹੜੇ ਨੇ ਉਹ ਸ਼ਾਮਲ ਹੋਏ ਨੇ ਇਸ ਪੰਥ ਦੇ, ਤੇ ਕੀ ਅਰਦਾਸ ਕੀਤੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥਕ ਤਾਲਮੇਲ ਸੰਗਠਨ, ਜਿਹੜਾ ਸਿੱਖ ਪੰਥ ਦੀਆਂ ਵੱਖ-ਵੱਖ ਜਥੇਬੰਦੀਆਂ ਦਾ ਸਮੂਹ ਹੈ, ਜਿਹੜਾ ਸੰਨ ਦੋ ਹਜ਼ਾਰ ਗਿਆਰਾਂ ਤੋਂ ਲਗਾਤਾਰ ਪੰਥਕ ਜਾਬਤੇ ਲਈ, ਪੰਥਕ ਮਰਜਾ ਮਾਨ ਮਰਜ਼ਾਦਾ ਲਈ ਔਰ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੇ ਸਿਧਾਂਤਾਂ ਦੀ ਪਹਿਰੇਦਾਰੀ ਲਈ ਕੰਮ ਕਰ ਰਿਹਾ ਹੈ। ਇਹਦੇ ਅੰਦਰ ਕੇਂਦਰੀ ਸ਼੍ਰੀ ਗੁਰੂ ਸਿੰਘ ਸਭਾ, ਅਕਾਲ ਪੁਰਖ ਕੀ ਫੌਜ, ਸਿੱਖ ਮਿਸ਼ਨਰੀ ਕਾਲਜ, ਗੁਰਮਤਿ ਗਿਆਨ ਮਿਸ਼ਨਰੀ ਕਾਲਜ, ਸਾਹਿਬਜ਼ਾਦਾ ਜੁਝਾਰ ਸਿੰਘ ਗੁਰਮਤਿ ਮਿਸ਼ਨਰੀ ਕਾਲਜ, ਸਰਬ ਸੰਸਾਰ ਸੰਗਠਨ, ਗੁਰਸਿੱਖ ਫੈਮਿਲੀ ਕਲੱਬ, ਨਾਲ ਨਾਲ ਗੁਰੂ ਗ੍ਰੰਥ ਸਾਹਿਬ ਸੇਵਕ ਜਥਾ, ਭਾਈ ਮਹਾਰਾਜ ਜਿੰਦ ਕੌਰ ਟਰਸਟ, ਗਿਆਨ ਪ੍ਰਕਾਸ਼ ਟਰਸਟ, ਇਹ ਤਾਂ ਹੋਰ ਬਹੁਤ ਸਾਰੀਆਂ ਸੰਸਥਾਵਾਂ ਦੇ ਸੇਵਾਦਾਰ ਜਿਹੜੇ ਨੇ ਅੱਜ ਇੱਥੇ ਇਕੱਠੇ ਹੋ ਕੇ ਆਏ ਨੇ। ਇਹਨਾਂ ਨੇ ਆਪਣੀਆਂ ਕੌਮੀ ਭਾਵਨਾਵਾਂ ਨੂੰ ਅੱਗੇ ਰੱਖ ਕੇ ਅੱਜ ਆਪਣੀ ਪਹਿਰੇਦਾਰੀ ਇੱਥੇ ਕੀਤੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਬਹਾਲ ਤੇ ਗੁਣ ਦਿੱਤੀ ਹੈ, ਉਹ ਪੰਥ ਕਿਵੇਂ ਕਾਇਮ ਰੱਖ ਸਕਦਾ ਹੈ, ਉਹਦੇ ਵਾਸਤੇ ਅਸੀਂ ਦੁਆ ਕੀਤੀ ਹੈ ਤਾਂ ਕਿ ਆਉਣ ਵਾਲਾ ਕੱਲ੍ਹ ਸਾਡਾ ਪ੍ਰਭੂ ਸੱਤਾ ਦਾ ਜਿਹੜਾ ਪ੍ਰਬੰਧ ਹੈ ਪੰਥ ਦੇ ਹੱਥਾਂ ਵਿੱਚ ਹੋਵੇ ਤੇ ਸੰਸਾਰ ਭਰ ਦੇ ਸਿੱਖ ਜਿਹੜੇ ਨੇ ਉਸ ਪ੍ਰਬੰਧ ਦੇ ਆਪ ਚਲਾਉਣ, ਉਹ ਇੱਕ ਧੜਾ ਪ੍ਰਬੰਧ ਨਾ ਚਲਾਵੇ ਜਿੱਥੇ ਮਨਮਾਨੀ ਦੇ ਜਿਹੜੀਆਂ ਹਨੇਰ ਕੋਠੜੀਆਂ ਵਾਲੇ ਫੈਸਲੇ ਕਰਕੇ ਪੰਥ ਨੂੰ ਜਿਹੜਾ ਹੈ ਨਿਰਾਸ਼ਾ ਸੁੱਟਿਆ ਜਾ ਸਕੇ।
ਉਹਨੂੰ ਕਾਇਮ ਰੱਖਣਾ ਅ, ਸਿੰਘ ਸੱਤਾ ਤੇ ਜਿਹੜੀ ਹੈ ਅ, ਇਹਦੀ ਪ੍ਰਭੂ ਸੱਤਾ ਜਿਹੜੀ ਅ, ਸਰਵੋੱਚਤਾ ਜਿਹੜੀ ਉਹ ਕਾਇਮ ਰਹੇ। ਕਿਹੜੀਆਂ ਇਹੋ ਜਿਹੀਆਂ ਘਟਨਾਵਾਂ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਮਰਿਆਦਾ ਜਿਹੜੀ ਹੈ ਉਹ ਤਾਂ ਅ, ਸ਼੍ਰੋਮਣੀ ਕਮੇਟੀ ਨੇ ਬਣਾਈ ਹੈ, ਅੱਜ ਜੋ ਘਟਨਾ ਵਾਪਰੀ ਹੈ ਅ, ਕੇਸਗੜ੍ਹ ਸਾਹਿਬ ਜਿਹੜੇ ਤਖਤ ਸਾਹਿਬ ਜਿਹੜੇ ਮੂੰਹ ਹਨੇਰੇ ਜਿਹੜਾ ਅ, ਜਿਹੜੀ ਹੈ ਤਾਜਪੋਸ਼ੀ ਕੀਤੀ ਗਈ ਹੈ, ਦਸਤਾਰਬੰਦੀ ਕੀਤੀ ਗਈ ਹੈ, ਕੀ ਉਹ ਮਰਿਆਦਾ ਦੇ ਸਹਿਤ ਹੈ, ਰਹਿਤ ਹੈ ਕਿ ਸਹਿਤ ਹੈ?
ਦੇਖੋ, ਤੁਸੀਂ ਕਹਿੰਦੇ ਸ਼੍ਰੋਮਣੀ ਕਮੇਟੀ ਨੇ ਮਰਜ਼ਾਦਾ ਬਣਾਈ। ਪਹਿਲੀ ਗੱਲ ਹੈ ਕਿ ਸ਼੍ਰੋਮਣੀ ਕਮੇਟੀ ਕੋਈ ਮਰਜ਼ਾਦਾ ਨਹੀਂ ਬਣਾਈ ਕਦੀ। ਸ਼੍ਰੋਮਣੀ ਕਮੇਟੀ ਜੇ ਇਹਨਾਂ ਨਿਯੁਕਤੀਆਂ ਵਾਸਤੇ
ਨਹੀਂ ਬਣਾਈ ਤੇ ਅਕਾਲ ਤਖਤ ਸਾਹਿਬ ਨੇ, ਕਾਇਮ ਜਿਹੜੀ ਅੱਗੋਂ ਪ੍ਰਬੰਧਕੀ ਢੰਗ ਢਾਂਚੇ ਵਿੱਚ ਜੀ।
ਨਹੀਂ, ਮੇਰੀ ਇੱਕ ਨਹੀਂ, ਸ਼੍ਰੋਮਣੀ ਕਮੇਟੀ ਜਦੋਂ ਕਦੀ ਨਿਯੁਕਤੀਆਂ ਕਰਦੀ ਸੀ ਤੇ ਪੰਥ ਦੀਆਂ ਜਥੇਬੰਦੀਆਂ ਕੋਲੋਂ ਰਾਵਾਂ ਲਈਆਂ ਜਾਂਦੀਆਂ ਸੀ। ਉਹ ਜਿਹੜਾ ਤੁਸੀਂ ਪਿਛਲੇ ਦੇਖਦੇ ਪੈਂਤੀ ਚਾਲੀ ਪੰਜਾਹ ਸਾਲ ਹੀ ਹੋ ਚੱਲਿਆ, ਹੁਣ ਸਭ ਰਾਵਾਂ ਲੈਣੀਆਂ ਬੰਦ ਨੇ। ਆਪਣੀ ਮਰਜ਼ੀ ਦਾ ਜਿਹੜਾ ਮਾਫ ਆਉਂਦਾ ਰੱਖ ਲਓ, ਜਿਹੜਾ ਨਹੀਂ ਮਾਫ ਆਉਂਦਾ ਕੱਢ ਦਿਓ। ਇਹ ਮੇਰੀ ਕੌਮ ਵਾਸਤੇ ਚਿੰਤਾਜਨਕ ਵਿਸ਼ਾ ਹੈ। ਇਹਦੇ ਉੱਤੇ ਸੰਨ ਦੋ ਹਜ਼ਾਰ ਦੇ ਵਿੱਚ ਆਵਾਜ਼ ਉੱਠੀ ਸੀ ਗਿਆਨੀ ਵੇਦਾਂਤੀ ਜੀ ਦੇ ਵੇਲੇ, ਆਦੇਸ਼ ਦਿੱਤਾ ਗਿਆ ਸੀ ਕਿ ਅਕਾਲ ਦੇ ਵਾਸਤੇ ਨਿਯਮ ਬਣਾਏ ਜਾਣ। ਸ਼੍ਰੋਮਣੀ ਕਮੇਟੀ ਨੇ ਜਾਣਬੁੱਝ ਕੇ ਹੁਣ ਤੱਕ ਨਿਯਮ ਨਹੀਂ ਬਣਾਏ ਤਾਂ ਕਿ ਜਿਹੜੀਆਂ ਉਹ ਹੁਣ ਗਤੀਵਿਧੀਆਂ ਕਰ ਰਹੇ ਇਹ ਕਰਦੇ ਰਹਿਣ। ਅਸੀਂ ਇਸ ਇਹਨੂੰ ਖਤਮ ਕਰਨਾ ਚਾਹੁੰਦੇ ਹਾਂ। ਅਸੀਂ ਆਉਣ ਵਾਲੇ ਸਮੇਂ ਲਈ ਨਿਯਮਾਂ ਵਾਲੇ ਪਾਸੇ ਪੰਥ ਨੂੰ ਤੋਰ ਕੇ ਅਸੀਂ ਉਹਨੂੰ ਜ਼ਿੰਮੇਵਾਰੀਆਂ ਦੇ ਵਾਲੇ ਪਾਸੇ ਉਹ ਕੌਮ ਨੂੰ ਅਸੀਂ ਨਿਰਾਸ਼ਤਾ 'ਚ ਕੱਢਣ ਦੇ ਲਈ ਆਪਣੀਆਂ ਭਾਵਨਾ ਆਉਣ ਵਾਲੇ ਸਮੇਂ ਪੂਰੀਆਂ ਤਨਦੇਹੀ ਨਾਲ ਲਾਏਗਾ ਔਰ ਕੌਮ ਦੇ ਲਈ ਇੱਕ ਅਸੀਂ ਮਾਣ ਮੱਤਾ ਪ੍ਰਬੰਧ ਦੇ ਲਈ ਕੰਮ ਕਰਾਂਗੇ ਤਾਂ ਕਿ ਵਾਰ-ਵਾਰ ਸਾਨੂੰ ਇਸ ਤਰ੍ਹਾਂ ਦੇ ਨਿਰਾਸ਼ਤਾ ਵਿੱਚੋਂ ਨਾ ਗੁਜ਼ਰਨਾ ਪਵੇ। ਇਹ ਤੇ ਅਸੀਂ ਕੰਮ ਜਿਹੜਾ ਕਰ ਰਹੇ ਹਾਂ। ਜੋ ਕੁਝ ਅੱਜ ਹੋਇਆ ਇਹ ਮਰਜ਼ਾਦਾ ਦੇ ਉਸ ਮਰਜ਼ਾਦਾ ਨੂੰ ਜਥੇਬੰਦੀਆਂ ਦੇ ਸਾਹਮਣੇ ਹੋਣਾ ਚਾਹੀਦਾ ਸੀ, ਦਿਨ ਦੇ ਚੜ੍ਹੇ ਉਜਾਲੇ ਵਿੱਚ ਹੋਣਾ ਚਾਹੀਦਾ ਸੀ। ਅੱਜ ਇਸ ਤਰ੍ਹਾਂ ਜੋ ਕੀਤਾ ਹੈ ਇਹ ਤਾਂ ਨਹੀਂ ਸੀ ਕਰਨਾ ਚਾਹੀਦਾ। ਜੇ ਕਿਤੇ ਮਤਭੇਦ ਸਨ, ਤਰੀਕ ਅੱਗੇ ਪਾ ਦੇਣੀ ਚਾਹੀਦੀ ਸੀ।
ਅੱਜ ਅੱਜ ਸਿੰਘ ਸਾਹਿਬ ਮਾਫ ਕਰਨਾ, ਅੱਜ ਬਹੁਤ ਜ਼ਿਆਦਾ ਜਿਹੜੀ ਹੈ ਫੋਰਸ ਉੱਥੇ ਡਿਪਲੋਏ ਕੀਤੀ ਗਈ ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਬਾਬਾ ਜਿਹੜਾ ਬਲਬੀਰ ਸਿੰਘ ਵੱਲੋਂ ਖਾਸ ਕਰਕੇ ਕਿਹਾ ਗਿਆ ਸੀਗਾ ਕਿ ਅਸੀਂ ਇਹਦਾ ਵਿਰੋਧ ਕਰਾਂਗੇ ਤੇ ਦਸਤਾਰਬੰਦੀ ਨਹੀਂ ਹੋਣ ਦਿਆਂਗੇ, ਲੇਕਿਨ ਇਹ ਜਿਹੜੀ ਦਸਤਾਰਬੰਦੀ ਹੋਈ ਹੈ ਕੀ ਇਹ ਪੰਥ ਪ੍ਰਵਾਨਿਤ ਹੋਏਗੀ ਜੇਕਰ ਜਥੇਦਾਰ ਜਿਹੜੇ ਹੁਣ ਨਵੇਂ ਬਣਾਏ ਗਏ ਨੇ ਉਹ ਕਿਸੇ ਸਟੇਜ ਤੇ ਜਾਂਦੇ ਨੇ, ਸੰਬੋਧਨ ਕਰਦੇ ਨੇ ਸੰਗਤ?
ਜੋ ਸਾਡਾ ਵਿਚਾਰ ਅੰਤਰ ਹੈ। ਅਸੀਂ ਭਾਈ ਬਲਬੀਰ ਸਿੰਘ ਜੀ ਮੁਖੀ ਦੇ ਬੁੱਢਾ ਦਲ ਦੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਵਿਰੋਧ ਦਾ ਕਾਰਨ ਹੁੰਦਾ ਸਾਡੇ ਵਿਚਾਰਕ ਮਤਭੇਦ ਨੇ। ਅਸੀਂ ਲੜਨ ਵਾਸਤੇ ਨਹੀਂ ਜਾਣਾ ਹੁੰਦਾ, ਅਸੀਂ ਕਿਸੇ ਦਾ ਅਪਮਾਨ ਕਰਨ ਵਾਸਤੇ ਨਹੀਂ ਜਾਣਾ ਹੁੰਦਾ। ਤੇ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕੀ ਸੀ, ਭਾਈ ਬਲਬੀਰ ਸਿੰਘ ਤੇ ਹੋਰ ਜਥੇਬੰਦੀਆਂ ਇਕੱਲੇ ਉਹ ਇਕੱਲੇ ਨਹੀਂ ਹੈਗੇ।
ਜੀ।
ਹੁਣ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ ਇਹਨਾਂ ਦਾ ਬਾਦਲ ਦਲ ਵਿੱਚੋਂ, ਉਹਨਾਂ ਨੂੰ ਪੁੱਛ ਲਿਆ ਕਿ ਤੁਸੀਂ ਅਸਤੀਫੇ ਕਿਉਂ ਦਿੱਤੇ ਆ? ਆਹ ਤੁਹਾਡੇ ਹੀ ਨਹੀਂ ਕਾਰਵਾਈ, ਫਿਰ ਤੁਸੀਂ ਆਪਣੇ ਤੇ ਵੀ ਕਾਰਵਾਈ ਕਰੋ ਨਾ।
ਉਹਦੇ ਕਹਿੰਦੇ ਉਹਨਾਂ ਤੇ ਕਾਰਵਾਈ ਹੋਊਗੀ ਤੁਹਾਡੇ
ਉਹਨਾਂ ਤੁਹਾਡੀ ਕਾਰਵਾਈ ਨੂੰ ਨਹੀਂ ਮੰਨਿਆ ਨਾ ਉਹਨੇ, ਇਸ ਕਰਕੇ ਤੂੰ ਉਹਨਾਂ ਆਪਣੇ ਬੰਦੇ ਦੇ ਹੱਕ ਵਿੱਚ ਖੜੇ ਹੋ ਜਾ ਨਾ।
ਨਹੀਂ ਮੰਨੇ।
ਦਰਜਨਾਂ ਨਹੀਂ ਸਾਬਕਾ ਪ੍ਰਧਾਨ ਅਸਤੀਫਾ ਦੇ ਰਹੇ, ਬਿਕਰਮ ਸਿੰਘ ਜੀ ਮਜੀਠੀਆ ਤੇ ਹੋਰ ਅਸਤੀਫੇ ਦੇ ਰਹੇ ਨੇ।
ਚੀਫ ਸੈਕਟਰੀ ਕਹਿ ਰਹੇ ਕਿ ਮੇਰੇ ਤੋਂ ਰਾਏ ਨਹੀਂ ਲਏਗੀ, ਮੈਂ ਵੀ ਇਹਦੇ ਵਿਰੋਧ ਚ
ਇਸ ਕਰਕੇ ਇਹਦਾ ਫਿਰ ਕੀ ਹੈ? ਇਹਦਾ ਮਤਲਬ ਵਰਕਿੰਗ ਕਮੇਟੀ ਨੂੰ ਆਪਣੀ ਜੋ ਜੋ ਉਹਨਾਂ ਨੇ ਗਲਤ ਕੰਮ ਕੀਤਾ ਉਹ ਤੇ ਪਸ਼ਚਾਤਾਪ ਕਰਨਾ ਚਾਹੀਦਾ ਸੀ, ਪੰਥ ਕੋਲ ਮਾਫੀ ਮੰਗਣੀ ਚਾਹੀਦੀ ਸੀ ਕਿ ਅਸੀਂ ਗਲਤ ਫੈਸਲਾ ਕੀਤਾ, ਅਸੀਂ ਆਪਣਾ ਫੈਸਲਾ ਵਾਪਸ ਲੈਂਦੇ ਹਾਂ ਤਾਂ ਕਿ ਪੰਥ ਦੁਬਿਧਾ ਨਾ ਪਵੇ। ਇੱਥੇ ਆ ਕੇ ਗੱਲ ਮੁਕਾਉਣੀ ਚਾਹੀਦੀ ਸੀ। ਅੰਧੇਰੇ ਵਿੱਚ ਇਹ ਕੰਮ ਕਰਕੇ ਉਹਨਾਂ ਨੇ ਗੱਲ ਨੂੰ ਅੱਗੇ ਉਹ ਖਤਰਨਾਕ ਮੋੜ ਵਾਲੇ ਪਾਸੇ ਤੋਰਿਆ।
ਹਾਂ। ਸਿੰਘ ਸਾਹਿਬ, ਤੁਸੀਂ ਵੀ ਸੇਵਾਵਾਂ ਨਿਭਾਈਆਂ ਨੇ ਜਥੇਦਾਰ ਵਜੋਂ, ਹੁਣ ਅੱਗੇ ਜਿਹੜੀ ਹੈ ਉਹ ਕਿਸ ਤਰ੍ਹਾਂ ਵਿਉਂਤਬੰਦੀ ਕੀਤੀ ਜਾਵੇਗੀ ਕਿ ਵਿਵਾਦ ਜਿਹੜਾ ਹੈ ਖਤਮ ਵੀ ਤਾਂ ਕਰਨਾ ਨਾ ਆਪਾਂ ਹੁਣ, ਕਿਉਂਕਿ ਗੱਲਾਂ ਤਾਂ ਨਾਲ ਤੇ ਨਹੀਂ ਵਿਵਾਦ ਖਤਮ ਹੋਣਾ। ਅਰਦਾਸ ਗੁਰੂ ਸਾਹਿਬ ਅੱਗੇ ਕਰ ਰਹੇ ਆ, ਹੁਣ ਅੱਗੇ ਕੁਛ ਨਾ ਕੁਛ ਤੇ ਐਕਸ਼ਨ ਕਰਨਾ ਪਊਗਾ ਨਾ ਜੀ।
ਅਸੀਂ ਪੰਥਕ ਤਾਲਮੇਲ ਸੰਗਠਨ ਵੱਲੋਂ ਆਉਣ ਵਾਲੇ ਸਮੇਂ ਪੂਰੇ ਪੰਜਾਬ ਦੇ ਅੰਦਰ ਪੰਥਕ ਕਾਫਲਾ ਲੈ ਕੇ ਜਾਵਾਂਗੇ, ਸਿੱਖ ਸੰਗਤਾਂ ਨੂੰ ਅਗਾਹ ਕਰਾਵਾਂਗੇ ਭਾਈ ਸਿਧਾਂਤਾਂ ਦੇ ਨਾਲ ਤੁਰਨਾ ਚਾਹੀਦਾ। ਆਉਣ ਵਾਲੀ ਕਮੇਟੀ ਦੀ ਸ਼੍ਰੋਮਣੀ ਕਮੇਟੀ ਚੋਣਾਂ ਨੇ, ਉਹ ਅਸੀਂ ਪੰਥਕ ਜਾਬਤੇ ਵਿੱਚ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਸਿਧਾਂਤਾਂ ਨੂੰ ਅਕਾਲ ਤਖਤ ਦੀ ਪ੍ਰਭੂ ਸੱਤਾ ਦੇ ਵਾਸਤੇ ਕੰਮ ਕਰਕੇ ਅਸੀਂ ਆਪਣੀ ਭੂਮਿਕਾ ਨਿਭਾਈਏ। ਅਸੀਂ ਇਹਦੇ ਲਈ ਕੰਮ ਕਰਾਂਗੇ, ਨਿੱਠ ਕੇ ਕੰਮ ਕਰਾਂਗੇ ਤਾਂ ਕਿ ਵਾਰ-ਵਾਰ ਨਿਰਾਸ਼ ਨਾ ਹੋਣਾ ਪਵੇ।
ਸਿੰਘ ਸਾਹਿਬ, ਆਖਰੀ ਸਵਾਲ ਹੈ ਜੀ, ਦਾ ਬਿਆਨ ਆਇਆ, ਉਹ ਆਂਦੇ ਨੇ ਕਿ ਜੀ ਦੋ ਦਸੰਬਰ ਦੇ ਜਿਹੜੇ ਫੈਸਲੇ ਨੇ ਉਹ ਨਹੀਂ ਬਦਲੇ ਜਾਣਗੇ, ਭਰਤੀ ਕਮੇਟੀ ਦੀ ਸਮੀਖਿਆ ਕੀਤੀ ਜਾਵੇਗੀ। ਮੇਰੇ ਖਿਆਲ ਭਰਤੀ ਕਮੇਟੀ ਹੀ ਸਭ ਤੋਂ ਵੱਡਾ ਵਿਵਾਦ ਬਣਿਆ ਹੈ ਸਾਰੇ ਜਿੰਨੀ ਵੀ ਜਿੰਨੀ ਵੀ ਗੱਲਬਾਤ ਅੱਜ ਚੱਲਦੀ।
ਜਿਹੜੇ ਆਦੇਸ਼ ਹੋਏ ਨੇ ਉਹਨਾਂ ਆਦੇਸ਼ਾਂ ਦੇ ਵਿੱਚ ਭਰਤੀ ਕਮੇਟੀ ਹੈ।
ਇਹ ਉਹਦੇ ਉੱਤੇ ਇੱਕ ਫਿਕਰਾ ਲਿਖਿਆ ਹੋਇਆ ਹੈ ਕਿ ਵਰਤਮਾਨ ਸਮੇਂ ਆਗੂ ਦੀ ਜਮਾਤ ਪੰਥ ਦੀ ਸੰਸਥਾ ਦੀ ਅਗਵਾਈ ਕਰਨ ਦੇ ਯੋਗ ਨਹੀਂ ਹੈ, ਇਸ ਕਰਕੇ ਸੱਤ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ। ਇਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼੍ਰੋਮਣੀ ਅਕਾਲੀ ਦਲ ਭਰਤੀ ਕਰੇਗੀ, ਬਾਦਲ ਦਲ ਦੀ ਭਰਤੀ ਨਹੀਂ ਕਰੇਗੀ, ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੇਗੀ। ਇਹਦਾ ਮਤਲਬ ਕਿ ਇਹ ਨਹੀਂ ਚਾਹੁੰਦੇ ਕਿ ਸ਼੍ਰੋਮਣੀ ਅਕਾਲੀ ਦਲ ਬਣੇ, ਇਹ ਕਹਿੰਦੇ ਸਾਡਾ ਬਾਦਲ ਧੜਾ ਹੀ ਰਹਿਣਾ ਚਾਹੀਦਾ, ਇਸ ਲਈ ਆਪਣੇ ਧੜੇ ਦੀ ਭਰਤੀ ਕਰਕੇ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਕੇ ਕੌਮ ਤੋਂ ਆਪਣੇ ਆਪ ਨੂੰ ਮੂੰਹ ਛੁਪਾਉਣਾ ਚਾਹੁੰਦੇ।
ਵੀ ਉਹ ਪੰਥ ਪ੍ਰਵਾਨਿਤ ਹੋ ਜਾਊਗਾ?
ਨਹੀਂ ਹੋਣਗੇ ਜੀ, ਪੰਥ ਨੇ ਪਹਿਲਾਂ ਨਹੀਂ ਪ੍ਰਵਾਨ ਕੀਤਾ, ਅਗਾੜੀ ਕਰਨੇ ਨੇ।
ਧੰਨਵਾਦ।
ਤੁਹਾਡੇ ਤੇ ਆਪਣੇ ਲੀਡਰ ਖਿਸਕੀ ਜਾ ਰਹੇ ਨੇ।
ਮੁੱਖ ਲੀਡਰ ਨੇ ਅ, ਅ, ਮਜੀਠੀਆ ਮਜੀਠੀਆ ਸਾਹਿਬ, ਔਰ ਘਰ ਦੀ ਗੱਲ ਵੀ ਹੈ, ਨਾਲੇ ਰਿਸ਼ਤੇਦਾਰੀ ਵੀ ਹੈ।
ਹਾਂ, ਚਲੋ ਮੈਂ ਮੈਂ ਫਿਰ ਉਹੀ ਗੱਲ ਕਹਿਣਾ, ਮੈਂ ਅੱਗੇ ਵੀ ਕਹਿ ਕੇ ਹਟਿਆ, ਇੱਥੇ ਘਰ ਦੀ ਗੱਲ ਨਹੀਂ ਹੈ, ਇੱਥੇ ਗੱਲ ਪੰਥ ਦੀ ਹੈ ਕਿ ਜੇ ਉਹਨਾਂ ਨੂੰ ਸੰਗਤ ਦਾ ਰੋਹ ਨਜ਼ਰ ਆ ਗਿਆ ਤੇ ਬਾਕੀਆਂ ਨੂੰ ਕਿਉਂ ਨਹੀਂ ਨਜ਼ਰ ਆ ਰਿਹਾ?
ਹੂੰ
That's it.
ਚਲੋ, ਧੰਨਵਾਦ ਜੀ। ਸੋ।